ਸੋ ਪਿੰਡ ਚੱਬੇ ਦੇ ਨੌਜਵਾਨਾਂ ਨੂੰ ਆਪਣੀ ਸੋਭਾ ਬਣਨੀ, ਪਿੰਡ ਚੱਬੇ ਦੀ ਬਣਨੀ ਆ। ਸੋ ਇਹ ਹੱਲਾ ਜ਼ਰੂਰ ਮਾਰੋ ਮੇਰੇ ਭਰਾ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਉਣੀ ਹੈ ਇਸ ਵਕਤ। ਬਾਬਾ ਬੁੱਢਾ ਸਾਹਿਬ ਤੇ ਬਾਬਾ ਨਾਂਗਾ ਜੀ ਦਾ ਮੇਲਾ ਇਕੱਠਾ ਹੀ ਆ ਗਿਆ ਐਤਕੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਅੱਜ ਚੱਲੇ ਆਂ ਜੀ ਆਪਣੇ ਪਿੰਡ, ਧੰਨ ਧੰਨ ਬਾਬਾ ਨਾਂਗਾ ਜੀ ਦਾ ਗੁਰਦੁਆਰਾ ਸਾਹਿਬ ਹੈ ਤੇ 7 ਅਕਤੂਬਰ ਨੂੰ ਉੱਥੇ ਮੇਲਾ ਵਾ ਤੇ ਇੱਕ ਮਹੀਨਾ ਆ ਗਿਆ ਉੱਥੇ ਲੜੀਆਂ ਚੱਲ ਰਹੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਚੱਲ ਰਿਹਾ ਉੱਥੇ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਤੇ ਨਾਲੇ ਆਪ ਵੀ ਕਰਦੇ ਆ। ਸੋ ਮਿਲਦੇ ਆ, ਬਾਬਾ ਨਾਂਗਾ ਜੀ ਦੇ ਦਰਸ਼ਨ ਕਰਦੇ ਆ ਤੇ ਮੇਲਾ ਵੀ ਤੁਹਾਨੂੰ ਦਿਖਾਵਾਂਗੇ। ਸੋ ਸੰਗਤਾਂ ਜਾ ਰਹੀਆਂ। ਮੇਲਾ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਕਿਉਂਕਿ ਬਹੁਤ ਸਾਰੀ ਮੰਨਤਾ ਗੁਰਦੁਆਰਾ ਸਾਹਿਬ ਦੀ ਤੇ ਬਾਹਰੋਂ ਵੀ ਤੇ ਪਿੰਡ ਦੇ ਵਿੱਚੋਂ ਵੀ ਪਾਠ ਸੁੱਖਣਾ ਸੁੱਖਦੇ ਨੇ ਤੇ ਇੱਥੇ ਪਾਠ ਕਰਾਉਂਦੇ ਨੇ। ਸੋ ਲੜੀ ਕਾਫੀ ਲੰਮੀ ਚੱਲਦੀ, ਮਹੀਨਾ ਡੇਢ ਮਹੀਨਾ ਚੱਲਦੀ ਰਹਿੰਦੀ ਆ। ਇਹ ਜੀ ਬੋੜੂ ਰੋਡ ਤੇ ਇਹ ਹੈਗਾ ਜੀ ਇਹ ਪਵਿੱਤਰ ਸਥਾਨ ਧੰਨ ਧੰਨ ਬਾਬਾ ਨਾਂਗਾ ਜੀ ਦਾ। ਸੋ ਕਰਾਉਂਦੇ ਆ ਦਰਸ਼ਨ ਤੁਹਾਨੂੰ ਅੰਦਰ ਜਾ ਕੇ। ਸਤਨਾਮ ਸ੍ਰੀ ਵਾਹਿਗੁਰੂ ਜੀ। ਚਲੋ ਫਤਿਹ ਸਿੰਘ, ਉਤਰੋ ਪੁੱਤ। ਅੱਜ ਵੀ ਭੋਗ ਪੈ ਰਹੇ ਨੇ ਤੇ ਇਹ ਤੋਂ ਬਾਅਦ ਲੜੀ ਫੇਰ ਆਰੰਭ ਹੋ ਜਾਏਗੀ। ਸੋ ਆਹ ਹੈਗੀ ਐਂਟਰੈਂਸ ਜੀ ਬਾਬਾ ਨਾਂਗਾ ਜੀ ਦੀ। ਇੱਧਰ ਗੁਰਦੁਆਰਾ ਸਾਹਿਬ ਹੈ ਤੇ ਆਹ ਹੈਗਾ ਲੰਗਰ ਹਾਲ, ਜਿੱਥੇ ਲੰਗਰ ਪੱਕਦਾ। ਵਾਹਿਗੁਰੂ, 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 ਵਾਹਿਗੁਰੂ। ਸੋ ਪਵਿੱਤਰ ਸਰੋਵਰ, ਮੇਲੇ ਤੋਂ ਇੱਕ ਦਿਨ ਪਹਿਲਾਂ ਇਹਨੂੰ ਸਾਫ਼ ਕਰਕੇ ਭਰ ਦੇਣਗੇ ਪਵਿੱਤਰ ਸਰੋਵਰ। 84 ਦੇ ਵਿੱਚ ਐਸੇ ਪਿੰਡ ਦੇ ਕਈ ਨੌਜਵਾਨ ਸ਼ਹੀਦ ਹੋਏ ਸੀ ਦਰਬਾਰ ਸਾਹਿਬ। ਸੋ ਇੱਕ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ, ਦੂਜਾ ਉਹਨਾਂ ਸ਼ਹੀਦਾਂ ਸਿੰਘਾਂ ਦਾ। ਵਾਹਿਗੁਰੂ, ਸਤਨਾਮ। ਸੋ ਅੱਜ ਭੋਗ ਪੈ ਰਹੇ ਨੇ ਤੇ ਨਾਲ ਹੀ ਆਰੰਭ ਹੋ ਜਾਣਗੇ। ਸੋ ਇਹ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਹੈਗਾ ਦੀਵਾਨ ਹਾਲ, ਜਿਹਦੀ ਚੱਲ ਰਹੀ ਹੈ ਸੇਵਾ ਤੇ ਸਫਾਈ ਵਗੈਰਾ ਹੋ ਜਾਏਗੀ। ਇੱਧਰ ਵਾਸ਼ਰੂਮ ਨੇ, ਇੱਧਰ ਆਹ ਸਾਰਾ ਲੰਗਰ ਹਾਲ ਹੈ, ਇੱਥੇ ਸਾਰਾ ਲੰਗਰ ਹਾਲ ਹੀ ਚੱਲੂਗਾ ਤੇ ਸੰਗਤਾਂ ਇੱਥੇ ਕਰਨਗੀਆਂ, ਬੈਠ ਕੇ ਨਾਮ ਜਪ ਕਰਨਗੀਆਂ। ਸੋ ਇੱਥੇ ਸਾਰੇ ਚੱਲੂਗਾ ਲੰਗਰ, ਚਾਹ ਪਾਣੀ, ਪਕੌੜੇ, ਪ੍ਰਸ਼ਾਦਾ ਇੱਥੇ ਚੱਲੂਗਾ। ਉਹ ਸਾਹਮਣੇ ਉੱਥੇ ਅੰਦਰ ਬਣੂਗਾ ਸਾਰਾ ਪ੍ਰਸ਼ਾਦਾ ਪਾਣੀ। ਤੇ ਆਹ ਲੱਗੀਆਂ ਆਪਣੇ ਸੂਰਮਿਆਂ ਦੀਆਂ ਫੋਟੋਆਂ ਸਾਰਿਆਂ ਦੀਆਂ। ਇਹ ਬਾਬਾ ਨਾਂਗਾ ਜੀ ਦੀ ਤਸਵੀਰ ਹੈ, ਭਾਈ ਖਾਲੜਾ ਜੀ।
ਜਿੰਨੇ ਵੀ ਆਪਣੇ ਸ਼ਹੀਦ ਸਿੰਘ ਨੇ, ਸਾਰਿਆਂ ਦੀਆਂ ਲੱਗੀਆਂ ਫੋਟੋਆਂ ਇੱਥੇ। ਇਹ ਮੁੰਡਿਆਂ ਨੇ, ਯੂਥ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇੱਥੋਂ ਦੀ ਕਮੇਟੀ ਨੇ, ਸਾਰੇ ਵੀਰਾਂ ਨੇ। ਇਹ ਤਸਵੀਰਾਂ ਹਰੇਕ ਗੁਰਦੁਆਰਾ ਸਾਹਿਬ ਦੇ ਹੋਣੀਆਂ ਚਾਹੀਦੀਆਂ। ਇਹ ਬਹੁਤ ਵਧੀਆ ਚੀਜ਼ ਲੱਗੀ। ਇਹ ਹੈ ਜੀ ਪਿੰਡ ਚੱਬੇ ਦੇ ਸ਼ਹੀਦ, 6 ਜੂਨ 1984। ਇਹ ਵੇਖ ਲਓ, ਨਿੱਕੇ ਨਿੱਕੇ ਬੱਚੇ ਤੇ ਸਰਕਾਰ ਨੇ, ਫੌਜਾਂ ਨੇ ਕਿੰਨਾ ਕਹਿਰ ਕਪਾਇਆ। ਸੋ ਇੱਥੇ ਬਣੇਗਾ ਲੰਗਰ, ਪ੍ਰਸ਼ਾਦਾ ਪਾਣੀ ਤਿਆਰ ਸਾਰਾ ਹੋਏਗਾ ਤੇ ਇੱਥੋਂ ਹੋ ਕੇ ਤੇ ਮੁੜ ਕੇ ਫਿਰ ਉੱਧਰੋਂ ਜਾ ਕੇ ਬਾਹਰ ਇੱਥੇ ਵਰਤਾਇਆ ਜਾਊਗਾ ਬਾਹਰ। ਬਾਬਾ ਨਾਗਾ ਜੀ ਦਾ ਪਵਿੱਤਰ ਸਥਾਨ ਹੈ, ਬਾਬਾ ਜੀ ਚੜ੍ਹਦੀ ਕਲਾ ਬਖਸ਼ਣ। ਸੋ ਇੱਥੇ ਸਾਰਾ ਰੌਣਕ ਲੱਗੇਗੀ, ਯਾਨੀ ਕਿ 6, 7, 8 ਨੂੰ ਬਾਬਾ ਨਾਗਾ ਜੀ ਦਾ ਵੀ ਮੇਲਾ ਵਾ। ਸੋ ਜਿਹੜਾ ਰੋਡ ਹੈ ਪਵਿੱਤਰ, ਸੋ ਜਿੱਥੇ ਪਵਿੱਤਰ ਸਥਾਨ ਦਾ ਮੇਲਾ ਵਾ 7 ਤਰੀਕ ਨੂੰ, ਉੱਥੇ ਹੀ 6, 7 ਤੇ 8 ਨੂੰ ਅਕਤੂਬਰ ਨੂੰ, 6-7 ਅਕਤੂਬਰ ਨੂੰ ਬਾਬਾ ਬੁੱਢਾ ਸਾਹਿਬ ਦਾ ਵੀ ਮੇਲਾ ਵਾ। ਸੋ ਆਹ ਜਾਂਦਾ ਝਬਾਲ ਰੋਡ ਬੋੜੂ ਤੇ ਆਹ ਆਉਂਦਾ ਪਿੰਡ ਚੱਬੇ ਵੱਲੋਂ। ਸੋ ਹੁਣ ਸਵੇਰ ਦੇ 10 ਵਜੇ ਨੇ ਤੇ ਭੋਗ ਪਏ ਨੇ ਤੇ ਰੌਣਕ ਇੱਥੇ ਯਾਨੀ ਕਿ 7 ਤਰੀਕ ਤੱਕ ਰੌਣਕ ਲੱਗੀ ਰਹਿਣੀ, ਸ਼ਾਮ ਨੂੰ ਜ਼ਿਆਦਾ ਰੌਣਕ ਹੁੰਦੀ ਆ। ਸੋ ਆਪਣਾ ਸਮਾਂ ਹੋਣ ਲੱਗਾ, ਆਪਣੇ ਦਰਸ਼ਨ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਆਪਾਂ ਨੂੰ, ਸੋ ਚੰਗੇ ਕਰਮ ਆ ਵੀ ਆਪਾਂ ਸਵੇਰੇ ਸਵੇਰੇ ਮੱਥਾ ਟੇਕ ਚੱਲੇ ਆ। ਸੋ ਸ਼ਾਮ ਨੂੰ ਆਪਣੀ ਡਿਊਟੀ ਦਾ ਟਾਈਮ ਹੁੰਦਾ। ਸੋ ਜਿਹੜਾ ਆਹ ਵਾਲਾ ਰੋਡ ਆਉਂਦਾ ਇੱਧਰੋਂ, ਇਹ ਥੋੜ੍ਹਾ ਜਿਹਾ ਖਰਾਬ ਹੈ ਕਿਉਂਕਿ ਮੇਲਾ ਵਾ ਬਾਬਾ ਬੁੱਢਾ ਸਾਹਿਬ ਦਾ ਤੇ ਕੀ ਕਹਿੰਦੇ ਨੂੰ 6, 7, 8 ਨੂੰ ਤੇ 7 ਤਰੀਕ ਨੂੰ ਇੱਥੇ ਵੀ ਮੇਲਾ ਵਾ, ਇੱਥੇ ਕਬੱਡੀ ਹੋਊਗੀ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਜਿਹੜਾ ਰੋਡ ਹੈ, ਜਿਹੜਾ ਚੱਬੇ ਵੱਲੋਂ ਆਉਂਦਾ ਵਾ ਵਰਪਾਲਾਂ ਵਾਲੇ ਮੋੜ ਤੋਂ, ਥੋੜ੍ਹਾ ਖਰਾਬ ਹੈ, ਉੱਥੇ ਮਿੱਟੀ ਦੀ ਸੇਵਾ ਜ਼ਰੂਰ ਕਰਨ। ਜਿਹੜੇ ਟੋਏ ਟਿੱਬੇ ਆ ਉਹ ਕਰ ਦੇਣ, ਪੂਰ ਦੇਣ ਤੇ ਨੌਜਵਾਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਚੀਜ਼ ਕਰੋ ਜ਼ਰੂਰ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਉਣੀ ਹੈ 6, 7, 8 ਨੂੰ ਬਾਬਾ ਬੁੱਢਾ ਸਾਹਿਬ ਦਾ ਮੇਲਾ, ਮੇਨ ਰੋਡ ਹੈ। ਸੋ ਚੱਬੇ ਵੱਲੋਂ ਆਉਂਦਾ ਮੇਨ ਰੋਡ ਤੇ ਜਾਂਦਾ ਬੋੜੂ ਵੱਲ ਨੂੰ, ਤੇ ਜਿਹੜਾ ਰੋਡ ਚੱਬੇ ਵੱਲੋਂ ਆਉਂਦਾ ਥੋੜ੍ਹਾ ਜਿਹਾ ਖਰਾਬ ਹੈ। ਨੌਜਵਾਨਾਂ ਨੂੰ ਬੇਨਤੀ ਆ, ਇੱਥੇ ਨੌਜਵਾਨ ਬੜੀ ਸੇਵਾ ਕਰਦੇ ਆ। ਜਿੰਨੀਆਂ ਤੁਸੀਂ ਅੰਦਰ ਫੋਟੋਆਂ, ਜਿੰਨੇ ਵੀ ਤੁਸੀਂ ਲੁੱਕ ਦੇਖ ਰਹੇ ਹੋ, ਨੌਜਵਾਨਾਂ ਨੇ ਬਹੁਤ ਹੰਭਲਾ ਮਾਰ ਕੇ ਤੇ ਸੇਵਾ ਕਰਦੇ ਇੱਥੇ। ਸੋ ਇੱਧਰੋਂ ਜਿਹੜਾ ਰੋਡ ਆਉਂਦਾ ਬੜਾ ਖਰਾਬ ਆ, ਨੌਜਵਾਨਾਂ ਨੂੰ ਬੇਨਤੀ ਕਿ ਮਿੱਟੀ ਜ਼ਰੂਰ ਪਾਓ ਜਿਹੜਾ ਚੱਬੇ ਵੱਲੋਂ ਆਉਂਦਾ। ਇਹ ਬੋੜੂ ਰੋਡ ਆ, ਕਿਉਂਕਿ ਬਾਬਾ ਬੁੱਢਾ ਸਾਹਿਬ ਦਾ 6, 7, 8 ਨੂੰ ਮੇਲਾ ਵਾ ਤੇ ਸੰਗਤ ਹੱਦੋਂ ਵੱਧ ਹੀ ਹੁੰਦੀ ਆ। ਇਹੋ ਮੇਨ ਰੋਡ ਆ ਜਿਹੜਾ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ ਰੋਡ, ਤੇ ਇੱਥੇ ਮਿੱਟੀ ਜ਼ਰੂਰ ਪਾਈ ਜਾਵੇ, ਸੇਵਾ ਮਿੱਟੀ ਦੀ ਕੀਤੀ ਜਾਣ ਤੇ ਲੋਕ ਸੰਗਤ ਨੂੰ ਜ਼ਿਆਦਾ ਤੰਗੀ ਨਾ ਆਵੇ। ਸੋ ਇੱਥੇ ਹੋਊਗੀ ਕਬੱਡੀ, ਆਹ ਜਗ੍ਹਾ ਵਾਹ ਦਿੱਤੀ ਜਾਊਗੀ ਕਬੱਡੀ ਤੇ ਤਿਆਰ ਤੇ ਨਾਮੀ ਕਬੱਡੀਆਂ ਆ ਰਹੀਆਂ, ਕਬੱਡੀ ਟੀਮਾਂ ਆ ਰਹੀਆਂ ਇੱਥੇ। ਸੋ ਆਹ ਪਵਿੱਤਰ ਸਥਾਨ ਆ। ਸੋ 6, 7 ਤੇ 8 ਨੂੰ ਜਿਹੜਾ ਹੈਗਾ ਵਾ ਮੇਲਾ ਬਾਬਾ ਬੁੱਢਾ ਸਾਹਿਬ ਦਾ ਵੀ ਤੇ 7 ਤਰੀਕ ਨੂੰ ਇੱਥੇ ਵੀ ਮੇਲਾ ਵਾ। ਸੋ ਜਿਹੜਾ ਰੋਡ ਆ ਚੱਬੇ ਵੱਲੋਂ ਆਉਂਦਾ, ਜਿਹੜਾ ਬੋੜੂ ਰੋਡ ਨੂੰ ਜਾਂਦਾ ਵਾ, ਜਿਹੜਾ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ, ਇਹ ਥੋੜ੍ਹਾ ਖਰਾਬ ਹੈ। ਨੌਜਵਾਨਾਂ ਨੂੰ ਬੇਨਤੀ ਹੈ ਪਿੰਡ ਚੱਬੇ ਵਾਲਿਆਂ ਨੂੰ ਕਿ ਉੱਥੇ ਮਿੱਟੀ ਪਾਓ, ਉੱਥੇ ਰੋੜੀ ਬਜਰੀ ਵਗੈਰਾ ਸੁੱਟੋ ਥੋੜ੍ਹੀ ਜਿਹੀ, ਤਾਂ ਕਿ ਸੰਗਤ ਨੂੰ ਥੋੜ੍ਹੀ ਦਿੱਕਤ ਪਰੇਸ਼ਾਨੀ ਨਾ ਹੋਵੇ, ਕਿਉਂਕਿ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਤੁਸੀਂ ਵੇਖਿਆ ਹੀ ਆ ਵੀ ਸੰਗਤਾਂ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਆਉਂਦੀਆਂ ਨੇ। ਮੇਨ ਰੋਡ ਇਹੀ ਆ, ਇਹ ਜਿਹੜਾ ਬੋੜੂ ਰੋਡ ਜਾਂਦਾ ਵਾ। ਸੋ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਵੀਰੇ ਇਹ ਜ਼ਰੂਰ ਸੇਵਾ ਲੁੱਟੋ, ਕਿਉਂਕਿ ਆਪਣਾ ਪਿੰਡ ਆ, ਆਪਣੀ ਸੋਭਾ ਬਣਨੀ ਆ। ਸੋ ਮਿਲਦੇ ਆ ਅਗਲੇ ਵਲੌਗ 'ਚ। ਲਵ you, ਧੰਨਵਾਦ।
ਸੋ ਘੜੀ ਮੁੜੀ ਉਹ ਬੱਚੇ ਖਿਡੌਣੇ ਵੱਲ ਭੱਜਦੇ ਵੀ ਖਿਡੌਣੇ ਲੈ ਕੇ ਦਿਓ। ਤੇ ਇੱਧਰ ਦੇਖੋ ਬਾਤ ਤੇ ਉੱਤੇ ਉਤਰੋਗੇ ਥੱਲੇ ਹੁਣ? ਮੰਗੋਗੇ ਖਿਡੌਣੇ? ਫੇਰ ਮੰਗੋਗੇ ਖਿਡੌਣੇ? ਬੋਰੀਆਂ ਨੇ ਪਏ, ਕੋਈ ਇਹੋ ਜਿਹਾ ਖਿਡੌਣਾ ਨਹੀਂ ਹੋਣੀ ਨਹੀਂ ਜਿਹੜਾ ਘਰੇ ਨਾ ਹੋਵੇ, ਤੇ ਹਟਦੇ ਹੀ ਨਹੀਂ ਆ। ਇੱਥੇ ਬੈਠੇ ਰਹੋਗੇ ਸ਼ਾਮਾਂ ਤੱਕ। ਓਏ, ਇਹ ਕੀ ਕਿੱਦਾਂ ਛਾਲ ਕਿੱਦਾਂ ਮਾਰੀ?